ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਹੁਣ ਜਾਂਦੇ ਮੱਝਾਂ ਕਨੀ। ਅੱਜ ਮੀਂਹ ਨੇ ਕੰਮ ਬਹੁਤ ਜ਼ਿਆਦਾ ਖਰਾਬ ਕਰਤਾ। ਆਪਣਾ ਗੋਹਾ ਸਿੱਟ ਦੇਣਾ, ਮੱਝਾਂ ਨੂੰ ਕੱਖ ਕੰਡਾ ਪਾਉਣੇ। ਇੱਧਰ ਆਪਾਂ ਨੇ ਦਾਲ ਰੱਖਤੀ, ਆਉਂਦੇ ਨੂੰ ਆਪਣੀ ਦਾਲ ਬਣ ਜੂਗੀ। ਇੱਧਰ ਆਪਾਂ ਨੇ ਕੱਪੜੇ ਧੋ ਕੇ ਸੁੱਕਣੇ ਪਾ ਤੇ, ਸੁੱਕ ਜਾਣਗੇ ਹਨਾ। ਹੱਥ ਦਾ ਸ਼ਮੀਰ ਪਾ ਗਿਆ ਜੀ। ਅੱਜ ਸਵੇਰੇ ਮੈਂ ਸਾਰਾ ਦਿਨ ਉਰੀ ਰਹੀਆਂ ਨੇ, ਦੁਪਹਿਰ ਸੰਨੀ ਪਾ ਕੇ ਫੇਰ ਇੱਧਰ ਬੰਨੀਆਂ ਨੇ ਪਰਲੀ ਸਾਈਡ। ਕੱਲ ਆਪਾਂ ਤੋਂ ਬਲੌਗ ਬਣਿਆ ਨਹੀਂ ਹੈਗੇ ਜੀ, ਆਪਾਂ ਨੇ ਪਾਇਆ ਨਹੀਂ ਕੱਲ ਬਲੌਗ। ਕੱਲ ਤਾਂ ਮੇਰੇ ਦਰਦ ਹੋਈ ਗਿਆ ਸਾਰਾ ਦਿਨ। ਤੇਜ਼ਾਬ ਵਾਲਾ ਬਣਨ ਲੱਗ ਗਿਆ, ਦੇਖ। ਤੇਜ਼ਾਬ ਦੀ ਮਾਰ ਵਾਹਵਾ ਜ਼ਿਆਦਾ ਦਰਦ ਹੋਇਆ 2 ਦਿਨ। ਅੱਗੇ ਮੈਂ ਸਿਰ ਨੂੰ ਤੇਜ਼ਾਬ ਚੜਦਾ ਸੀ, ਹੁਣ ਸਿਰ ਨੂੰ ਨਹੀਂ ਚੜਦਾ ਹੈਗਾ। ਪ੍ਰੀਤਪਾਲ ਨੇ ਵਿਚਾਰੀ ਨੇ ਪਹਿਲਾਂ ਮੈਨੂੰ ਉੱਠ ਕੇ ਰਾਤ ਗੋਲੀ ਦਿੱਤੀ, ਫਿਰ ਇਹਨੇ ਕਾਲਜੇ 'ਚ ਤੇਲ ਲਾ ਕੇ ਮਾੜਾ ਜਿਹਾ ਮਸ ਲਿਆ। ਖੜ ਜਾ, ਦੇਖ। ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ, ਆਪਾਂ ਬੈਠਾਂਗੇ ਹੁਣ ਚੁੱਲ੍ਹੇ ਮੂਹਰੇ। ਤੇ ਅੱਜ ਦਾ ਬਲੌਗ ਬਸ ਥੋੜਾ ਜਿਹਾ ਬਣਾਵਾਂਗੇ। ਤੇ ਮੈਂ ਬਿਮਾਰ ਹੋ ਰਹੀ ਹੈਗੀ। ਕੱਲ ਨਹੀਂ ਮੈਥੋਂ ਹਨਾ ਸਲਾਈਆਂ ਚੱਕੀਆਂ ਗਈਆਂ ਹੈਗੀਆਂ। ਪਰਸੋਂ ਰਾਤ ਦਾ ਦਰਦ ਹੋਣ ਲੱਗਿਆ, ਪਰਸੋਂ ਸਾਰੀ ਰਾਤ ਹੋਈ ਗਿਆ, ਕੱਲ ਦਿਨੇ ਹੋਈ ਗਿਆ, ਸਾਰੀ ਰਾਤ ਰਾਤ ਹੋਈ ਗਿਆ। ਅੱਜ ਠੀਕ ਆਂਗੀ ਹਜੇ ਮਾੜੀ ਜਿਹੀ, ਅੱਜ ਦਬਿਆ ਹੋਇਆ ਗਾ, ਅੱਜ ਹਜੇ ਹੈਗੀ ਸਿਹਤ ਜੀ ਠੀਕ। ਅੱਜ ਆਪਾਂ ਤੋਂ ਕੋਈ ਬਲੌਗ ਨਹੀਂ ਬਣਿਆ ਹੈਗਾ, ਕੱਲ ਨਹੀਂ ਆਪਾਂ ਤੋਂ ਬਣਿਆ ਹੈਗਾ ਬਲੌਗ, ਅੱਜ ਨਹੀਂ ਬਣਿਆ ਹੈਗਾ। ਅੱਜ ਤੱਕ ਕੁਛ ਸਵੇਰੇ ਮੀਂਹ ਨੇ ਬਹੁਤ ਕੰਮ ਖਰਾਬ ਕਰਤਾ, ਵਿੱਚ ਮੱਝਾਂ ਦਾ ਹੋ ਜਾਂਦਾ ਗਾ, ਗੋਹੇ ਦੀ ਬਾਹਲਾ ਔਖਾ ਹੋ ਜਾਂਦਾ ਮੱਝਾਂ ਦਾ। ਤੇ ਹੋਰ ਤਾਂ ਚੱਲ ਹੌਲੀ ਹੌਲੀ ਕੰਮ ਨਿਬੜ ਜਾਂਦਾ ਗਾ। ਪ੍ਰੀਤਪਾਲ ਅੱਜ ਵਗ ਗਈ ਕਾਲਜ। ਇਹ ਤਾਂ ਚੜ੍ਹ ਗਈ ਤੀ ਬੱਸ ਉਦੋਂ ਨੂੰ?
ਨਾ।
ਹਾਂ।
ਮੀਂਹ ਪੈਂਦੇ 'ਚ ਚੜੀ ਸੀ, 9:05 ਤੇ ਆਈ ਸੀਗੀ।
ਅਸ਼ਮੀਤ ਤਾਂ ਫਿਰ ਮੁੜਿਆ ਆਇਆ, ਉਹ ਤਾਂ ਭਿੱਜ ਗਿਆ।
10:05 ਤੇ ਕਾਲਜ ਪਹੁੰਚ ਗਏ ਸੀ।
ਭਿੱਜ ਗਿਆ ਤੀ ਅਸ਼ਮੀਤ ਤਾਂ ਜਮੀ। ਫਿਰ ਅਸ਼ਮੀਤ ਤਾਂ ਮੁੜ ਆਇਆ ਤੀ, ਕਹਿੰਦਾ ਮੈਂ ਤਾਂ ਕਹਿੰਦਾ ਭਿੱਜ ਗਿਆ, ਕਹਿੰਦਾ ਭੈਣ ਤਾਂ ਹਜੇ ਮੇਰੀ ਆਈ ਨਹੀਂ ਹੈਗੀ। ਮੈਂ ਕਿਹਾ ਚੱਲ ਫਿਰ ਰਹਿਣ ਦੇ ਭਾਈ ਹੁਣ। ਉਹ ਤਾਂ ਭਿੱਜੇ ਭਜਾਇਆ ਆਇਆ ਆਇਆ ਵਰਦੀ ਫਿਰ ਉਹਦੀ ਆਹ ਹੁਣ ਜਦੋਂ ਮਾੜੀ ਜਿਹੀ ਧੁੱਪ ਨਿਕਲੀ ਫਿਰ ਕੱਪੜੇ ਧੋਤੇ ਸਾਰੇ। ਅਸ਼ਮੀਤ ਨੇ ਮਸ਼ੀਨ ਲਾਈ ਅੱਜ ਤਾਂ ਵਿਚਾਰੇ ਨੇ, ਸੁੱਕਣੇ ਮੈਂ ਪਾ ਤੇ ਮਸ਼ੀਨ ਕੇਰਾ ਉਹਨੇ ਮੈਂ ਕੱਪੜੇ ਸਾਰੇ ਪਾ ਕੇ ਮਸ਼ੀਨ 'ਚ ਸਰਫ ਪਾ ਕੇ ਮਸ਼ੀਨ ਲਾਤੀ।
ਇਹਨਾਂ ਨੇ ਆਪਦੇ ਪੇਪਰ ਹੀ ਛੱਡ ਤੇ, ਦੋ ਪੇਪਰ ਛੱਡ ਤੇ।
ਕਿਹਨੇ?
ਰਿਪਨ ਗੁਰਲੀਨ ਹੋਰਾਂ ਨੇ।
ਕਿਉਂ?
ਦਿੱਤੀ ਨਹੀਂ ਹੈਗੀ ਅੱਜ, ਕਹਿੰਦੇ ਮੀਂਹ ਪਈ ਗਿਆ, ਅੱਜ ਤਾਂ ਨਹੀਂ ਗਏ ਹੈਗੇ। ਪਹਿਲਾਂ ਇੱਕ ਬਸ Pre board.
ਪੱਕੇ ਪੇਪਰ ਨੇ ਕਿ ਕੱਚੇ? ਨਾ ਫਿਰ ਪੇਪਰ ਤਾਂ ਜਾਂਦੇ ਆਉਂਦੇ।
ਕਹਿੰਦੇ ਬਸ ਮੀਂਹ ਪਈ, ਕਹਿੰਦੇ ਕੀ ਕਰਨਾ, ਕਹਿੰਦੇ ਵੀ ਤਾਂ ਉਹੀ ਲਈ ਜਾਂਦੇ ਨੇ ਆਪਣੀ ਪ੍ਰੈਕਟਿਸ ਵਾਸਤੇ। ਕਹਿੰਦੇ ਫਾਈਨਲ ਪੇਪਰਾਂ 'ਚ ਹੀ ਪਤਾ ਲੱਗੂ ਅਸਲ ਤਾਂ।
ਹਾਂ, ਹੁਣ ਤਾਂ ਫਿਰ ਫਾਈਨਲ 'ਚ ਹੀ ਉਹ ਹੈਗਾ। ਰੋਟੀ ਅੱਜ ਮੇਰੇ ਤਾਂ ਜਮੀ ਜੀ ਨਹੀਂ ਕਰਦਾ ਖਾਣ ਨੂੰ, ਪਰਸੋਂ ਦੀ ਖਾਧੀ ਹੋਈ ਆ ਰੋਟੀ ਮੇਰੀ। ਕੱਲ ਸਵੇਰੇ ਨਹੀਂ ਮੈਂ ਖਾਧੀ, ਰਾਤ ਨਹੀਂ ਖਾਧੀ, ਅੱਜ ਸਵੇਰੇ।
ਰਾਤ ਮੈਂ ਤੇ ਸੁਮੀਤਾ ਨੇ ਤਾਂ ਖਾ ਲਈ ਸੀ ਚੂਰੀ, ਚੌਲ ਵੀ ਖਾ ਲਏ ਸੀ। ਉਹਨੇ ਚੌਲ ਨਹੀਂ ਖਾਧੇ, ਚੌਲ ਤਾਂ ਮੈਂ ਹੀ ਖਾਧੇ ਸੀ।
ਮੈਂ ਤਾਂ ਚੌਲ ਵੀ ਨਹੀਂ ਦੇਖੇ ਹੈਗੇ ਵੀ ਕਿਵੇਂ ਦੇ ਬਣੇ ਨੇ, ਕਿਵੇਂ ਉਹ ਤੇ ਵਧੀਆ ਤੇ
ਵਧੀਆ ਬਣੇ ਹੋਏ ਸੀ ਜੀ। ਹੂੰ, ਕੀ ਸੀ ਉਹਨਾਂ 'ਚ ਇਕੱਲੇ?
ਰਾਤ ਮੈਨੂੰ ਜਮੀ ਨਹੀਂ ਉਹ ਹੋਇਆ ਹੈਗਾ, ਸਾਰੀ ਰਾਤ ਅੱਧੀ ਰਾਤ ਤੱਕ ਆਈਂ ਫਿਰੀ ਗਈ, ਦਰਦ ਦਰਦ, ਕਦੇ ਪਏ ਜਾ ਕਦੇ ਪਏ ਜਾ, ਇੰਨਾ ਦਰਦ ਪਤਾ ਨਹੀਂ ਕਿਉਂ ਐਂ ਹੋਣ ਲੱਗ ਜਾਂਦਾ ਮੇਰੇ। ਗੋਲੀ ਨਾਲ ਵੀ ਨਹੀਂ ਠੀਕ ਹੁੰਦਾ ਹੈਗਾ ਵੀ ਚੱਲ ਹਨਾ ਦਵਾਈ ਬੂਟੀ ਲੈ ਲਈ ਆਪਾਂ ਵੀ ਫਰਕ ਪੈ ਗਿਆ, ਜਮੀ ਨਹੀਂ ਦਬਦਾ ਹੈਗਾ। ਮੈਂ ਤਾਂ ਇਤਨਾ ਅੱਜ ਤਾਂ ਮੈਂ ਪੀਤੀ ਵੀ ਮੈਂ ਝੱਕ ਹੀ ਜਾਂਦੀ ਕਿ ਮੈਂ ਜਦੋਂ ਲਵੇ ਜਦ ਹੁੰਦਾ ਤੇ ਮੈਥੋਂ ਹਾਏ ਹੋ ਜਾਂਦਾ ਵੀ ਹਾਏ ਇੰਨਾ ਦਰਦ ਹੋਈ ਜਾਂਦਾ, ਮਤਲਬ ਵੀ ਨੀਂਦ ਖਰਾਬ ਹੁੰਦੀ ਹੈਗੀ। ਫਿਰ ਮੈਂ ਟਾਈਮ ਦੇਖਾਂ, ਮੈਂ ਵੀ ਰਾਤ ਵੀ ਨਹੀਂ ਲੰਘਣ ਚ ਆਉਂਦੀ ਵੀ ਜੇ ਦਿਨ ਚੜ੍ਹੇ ਤਾਂ ਮੈਂ ਸੁਨਾਮ ਤੋਂ ਜਾ ਕੇ ਦਵਾਈ ਲਿਆਵਾਂ। ਅੱਜ ਮੀਂਹ ਪੈਂਦੇ 'ਚ ਫੇਰ ਨਹੀਂ ਜਾਇਆ ਗਿਆ। ਜਿਹੜੀ ਕੋਈ ਦਵਾਈ ਲੈਤੀ ਹੋਈ ਤੇ ਆਪਾਂ ਬਸ ਉਹੀ ਲਈ ਜਾਂਦੇ ਹੈਗੇ ਦਰਦ ਦੀ, ਜਿਹੜੀ ਅਸ਼ਮੀਤ ਤੋਂ ਮੰਗਾ ਲਈ ਤੀ ਪਿੰਡੋਂ। ਬਲੌਗ ਕੱਲ੍ਹ ਨੂੰ ਬਣਾਵਾਂਗੇ ਸੋਹਣਾ ਜਿਹਾ। ਕੱਲ੍ਹ ਨੂੰ ਜਾਏਂਗੀ?
ਸ਼ਾਇਦ, ਪੱਕਾ ਨਹੀਂ ਪਤਾ। ਸਵੇਰੇ ਹੀ ਪਤਾ ਲੱਗੂਗਾ।
ਦੇਖ ਲਓ।
ਕੋਮਲ ਨੂੰ ਪੁੱਛਦੀ ਆ, ਮੈਸੇਜ ਕੀਤਾ ਹੋਇਆ ਸੀ।
ਇੱਕ ਦੁੱਧ ਕਣੀ ਬਹੁਤ ਔਖੇ ਹੁੰਦੇ ਆਂਗੇ, ਸਾਡੀ ਮੱਝ ਇੱਕ ਸੂਣ ਵਾਲੀ ਹੈਗੀ, ਦੁੱਧੋਂ ਹਟ ਗਈ। ਦੁੱਧ ਆਪਾਂ ਨੂੰ ਹੁਣ ਲਿਆਉਣਾ ਪੈਂਦਾ ਪਿੰਡੋਂ ਡੈਰੀ ਚੋਂ, ਤੇ ਦੁੱਧ ਉਰੇ ਉੱਧਰ ਉਹਨਾਂ ਦੇ ਹੈਗਾ ਤੇ ਚਾਚੂ ਕੇ ਉਹਨਾਂ ਦੇ ਫਿਰ ਹੁਣ ਖੋਆ ਖੜਦੇ ਨੇ ਉਹਨਾਂ ਦੇ, ਫਿਰ ਆਏਂ ਨਹੀਂ ਸਰਦਾ ਹੈਗਾ। ਰਾਜਵਿੰਦਰ ਕੀ ਮੈਂ ਇਸ ਦੁੱਧ ਉਹ ਚੜੀ ਨਹੀਂ ਹੈਗੀ ਜਿਹੜੀ ਝੋਟੀ ਸੂਈ ਹੈਗੀ, ਦੁੱਧ ਇੰਨਾ ਹੁੰਦਾ ਨਹੀਂ ਉਹਨਾਂ ਦੇ। ਦੇਖ ਦਿਆਂਗੇ ਕੋਈ ਗਾਈ ਗੂਈ ਦੇਖ ਦਿਆਂਗੇ ਕਿ ਦੁੱਧ ਮੁੱਲ ਦੇ ਨਾਲ ਕਿੱਥੇ ਸਰਦਾ ਗਾ।
ਕੇਰਾਂ ਦੀ ਚਾਹ 'ਚ ਹੀ ਪੈ ਜਾਂਦਾ ਕਿਲੋ ਦੁੱਧ ਤਾਂ।
ਹਾਂ ਤਾਂ ਚਾਹ, ਚੱਲ ਮੈਂ ਤਾਂ ਕਾਲਜ ਪੀ ਲਈ ਸੀਗੀ ਚਾਹ, ਅੱਜ ਮੈਂ ਕਾਲਜ 'ਚ ਪੀ ਲਈ ਸੀ।
ਅੱਜ ਅਸੀਂ ਨੇ ਚਾਹ ਨਹੀਂ ਬਣਾਈ ਹੈਗੀ।
ਅੱਜ ਅਸੀਂ ਸਵੇਰੇ ਸਭ ਤੋਂ ਪਹਿਲਾਂ ਜਾਣ ਸਾਰ ਬੈਗ ਬੂਗ ਰੱਖ ਕੇ ਪਹਿਲਾਂ
ਅੱਜ ਸਵੇਰੇ ਚਾਹ ਬਣਾਈ ਹੈਗੀ ਕੇਰਾਂ, ਉਦੋਂ ਵਿਚਾਰੀ ਦੇ ਉਹਦੇ ਮੈਸ ਦੇ ਟੀਕਾ ਲਾ ਤੇ ਫਿਰ ਧਾਰ ਕੱਢ ਲਈ, ਥੋੜ੍ਹਾ ਜਿਹਾ ਦੁੱਧ ਦਿੱਤਾ ਉਹਨੇ।
ਮੈਂ ਪੀ ਹਾਂ, ਸਵੇਰੇ ਚਾਹ ਪੀ ਸੀ ਜਾਂਦੀ ਹੋਈ, ਕਾਲਜ 'ਚ ਜਾ ਕੇ ਫਿਰ ਪੀ ਲਈ ਸੀ ਮੈਂ ਚਾਹ। ਬਸ ਹੁਣ ਆ ਕੇ ਨਹੀਂ।
ਦੁੱਧ ਲੈਣ ਨਹੀਂ ਜਾਏਗਾ ਹੈਗਾ, ਹੁਣ ਅਸ਼ਮੀਤ ਲੈ ਕੇ ਆਇਆ ਕੱਥ ਨੇ, ਸਵੇਰੇ ਜਾਇਆ ਨਹੀਂ ਗਿਆ, ਮੀਂਹ ਪਈ ਜਾਂਦਾ ਤੀ, ਫਿਰ ਬੇਟਾਈਮਾਂ ਜਿਹਾ ਹਨਾ ਹੋ ਗਿਆ, ਡੈਰੀ ਬੰਦ ਕਰਕੇ ਵਾਗੇ। ਫਿਰ ਅੱਜ ਸਵੇਰੇ ਦੁੱਧ ਲਿਆਂਦਾ ਨਹੀਂ ਗਿਆ, ਦਿਨੇ ਅਸੀਂ ਨੇ ਅੱਜ ਚਾਹ ਨਹੀਂ ਕੀਤੀ ਹੈਗੀ। ਦੇਖਦੀ ਹਾਂ ਮੈਂ ਤਾਂ ਹੁਣ ਬਣਾ ਕੇ ਪੀਣੀ ਆ ਥੋੜ੍ਹੀ ਜਿਹੀ ਚਾਹ। ਚਾਹ ਬਿਨਾਂ ਸਰਦਾ ਨਹੀਂ ਬਈ ਆਪਾਂ ਨੂੰ ਤਾਂ। ਅਸ਼ਮੀਤ ਕਹਿੰਦਾ ਮੈਂ ਵੀ ਪੀ ਲੂੰਗਾ ਥੋੜ੍ਹੀ ਜਿਹੀ, ਜੇ ਤੈਂ ਪੀਣੀ ਹੋਈ ਦੱਸ ਦੀ।
ਅੱਜ ਮੇਰੇ 80 ਰੁਪਏ ਲੱਗੇ ਸੀਗੇ ਬਸ। ਚਾਹ 'ਚ ਪੀਤੀ ਸੀ ਇੱਕ ਗਲਾਸ ਤੇ ਸਾਰਿਆਂ ਨੂੰ ਇੱਕ ਕੱਪ ਆ ਗਿਆ ਸੀਗਾ।
ਕਿੰਨੇ ਦੀ?
10 ਰੁਪਏ ਦਾ ਇੱਕ ਸੀ।
10 ਰੁਪਈਆਂ ਦਾ ਇੱਕ ਕੱਪ, 10 ਰੁਪਏ। ਵਧੀਆ ਛੋਟੀ ਕੱਪੀ ਜਿਹੀ, ਮਾੜੀ ਜਿਹੀ ਹੁੰਦੀ ਆ ਤਾਂ।
ਐਡਾ ਕੁ ਸੀ, ਐਡੀ ਕੱਪੀ ਜਿਹੀ 'ਚ। ਹੂੰ। ਬਸ ਫਿਰ ਉਸੇ ਨਾਲ ਹੀ ਸਾਰ ਲਿਆ ਸੀ।
ਕਿੰਨੀਆਂ ਜਾਣੀਆਂ ਤੀਆਂ?
ਸੱਤ ਅੱਠ ਜਾਣੀਆਂ ਸੀ, ਇੱਕ ਨੇ ਕੌਫੀ ਪੀਤੀ ਸੀਗੀ। ਹੂੰ।
ਅੱਜ ਕਿੰਨੀ ਤਰੀਕ ਹੋ ਗਈ?
23।
23 ਤਰੀਕ ਹੋ ਗਈ। ਦੇਖਦੀ ਹਾਂ ਹੁਣ ਮੈਂ ਸਿਲਾਈਆਂ ਚੱਕਦੀ ਆਂਗੀ ਅੱਜ, ਫਿਰ ਭੈਣ ਦਾ ਪਾਰਸਲ ਲਾਉਣਾ ਆਪਾਂ ਨੇ 30 ਤਰੀਕ ਨੂੰ ਲਾਉਂਗੀ। ਇੱਕ ਸਕੀਵੀ, ਇੱਕ ਬਲਾਊਜ਼ ਹੈਗਾ, ਉਹ 'ਤੇ ਕਢਾਈ ਕਰਨ ਵਾਲੀ ਪਈ ਆ। ਹੁਣ ਫਿਰ ਮੈਂ ਬਾਹਾਂ ਉਹ ਕਰਦੇ ਤੇ ਉਹਦੇ ਨਾਲ ਦੇ ਬੂਟੇ ਜਿਹੇ ਲਿਆਉਣਾ, ਜਿਹੜੇ ਆਪਾਂ ਨੇ ਉਹਦੇ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ 'ਚ ਦਿਖਾਏ ਤੇ ਰੰਗ ਜੇ ਵੀ ਆਪਾਂ ਇਹਨਾਂ ਦੇ ਉਹ ਫੁੱਲ ਜਿਹੇ ਪਾ ਦਾਂਗੇ ਛੋਟੇ ਛੋਟੇ, ਉਹ ਤਾਂ ਆਹ ਰੰਗ ਸੋਹਣੇ ਨਹੀਂ ਲੱਗੇ ਹੈਗੇ, ਪਾ ਕੇ ਦੇਖ ਲਏ ਦੋ ਵਾਰੀ ਦੇੜ ਤੇ ਫਿਰ ਮੈਂ ਕਹਿੰਦੇ ਵੀ ਸੋਹਣੇ ਨਹੀਂ, ਜਚੇ ਨਹੀਂ ਹੈਗੇ, ਪਤਾ ਨਹੀਂ ਕਾਹਤੋਂ।
ਉਹ ਰੰਗ ਜਚੇ ਨਹੀਂ ਹੈਗੇ, ਗੂੜਾ ਵਾਲੇ ਨੇ, ਚਿੱਟੇ ਰੰਗ ਤੇ ਜਚ ਨਹੀਂ ਰਹੇ ਸੀ। ਲਾਈਟ ਜਿਹੇ ਕਲਰ ਜਚਣਗੇ ਉਹ 'ਤੇ।
ਉਹ 'ਚ ਇੱਕ ਤਾਂ ਪਿੰਕ ਜਿਹਾ ਪਾ ਦਾਂਗੇ।
ਹੂੰ, ਲਾਈਟ ਪਿੰਕ।
ਹਾਂ।
ਇੱਕ ਗ੍ਰੀਨ ਜਿਹੜਾ ਲਾਈਟ ਜਿਹਾ ਹੁੰਦਾ ਗਾ ਉਹ ਪਊਗਾ ਉਹ 'ਤੇ। ਮਹਿੰਦੀ ਰੰਗਾ ਯਾਨੀ।
ਇਹ ਨਾ।
ਇੱਕ ਲਾਈਟ ਪਿੰਕ ਅਤੇ ਇੱਕ ਲਾਈਟ ਜਿਹਾ ਜਿਹੜਾ ਔਰੇਂਜ ਕੱਦੂ ਰੰਗਾ ਜਿਹਾ ਹੁੰਦਾ ਗਾ, ਯੈਲੋ ਸੱਚ, ਯੈਲੋ ਜਿਹਾ।
ਹਾਂ, ਜੈਲੋ।
ਹੂੰ।
ਬਸ ਤਿੰਨ ਰੰਗ ਪੈਣਗੇ ਉਹ 'ਚ। ਜੇ ਕਈ ਭੈਣਾਂ ਨੇ ਨਾ, ਕੁਛ ਭੈਣਾਂ ਨੇ ਸਕੀਵੀਆਂ ਜਾਂ ਆਹ ਬਲੌਜ, ਜਾਕਟਾਂ, ਕੋਟੀਆਂ ਕੁਛ ਵੀ ਉਹ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋਗੇ। ਆਪਾਂ ਹਜੇ ਸਿਲਾਈਆਂ ਦਾ ਕੰਮ ਸਿਆਲ ਕਰਸਾਤ 'ਚ ਵੀ ਆਪਾਂ ਚਲਾਵਾਂਗੇ, ਆਪਾਂ ਬੰਦ ਨਹੀਂ ਕਰਦੇ ਹੈਗੇ, ਕਿਉਂਕਿ ਫਿਰ ਹੁਣ ਸਿਆਲ 'ਚ ਦਿਨ ਛੋਟੇ ਹੁੰਦੇ ਨੇ, ਫਿਰ ਭੈਣਾਂ ਜਲਦੀ ਮੰਗਦੀਆਂ ਨੇ ਹੈ ਨਾ, ਵੀ ਉਹ ਨਹੀਂ ਬੁਣਿਆ ਨਹੀਂ ਜਾਂਦੇ ਹੈਗੇ। ਆਪਾਂ ਹੁਣ ਉਹ 'ਚ ਕਰਸਾਤ 'ਚ ਬੁਣ ਕੇ ਰੱਖ ਲਾਂਗੇ ਕੁਛ ਕੁ, ਕੋਟੀਆਂ ਰੱਖ ਲਾਂਗੇ, ਸਕੀਵੀਆਂ, ਜਾਕਟਾਂ ਅਤੇ ਇੱਕ ਸਕਾਪ ਹੈ ਨਾ ਚੱਲੇ ਹੋਏ ਨੇ ਜੂੜੇ ਵਾਲੇ, ਉਹ ਮੈਂ ਜ਼ਰੂਰ ਬੁਣੂੰਗੀ ਪੰਜ ਚਾਰ।
ਉਹਦੇ ਨਾਲ ਵਧੀਆ ਆਰਾਮਦਾਰੀ ਰਹਿੰਦੀ ਆ। ਕਿਉਂ ਇੱਥੇ ਲੈ ਕੇ ਆ ਪਿੱਛੇ ਜਿਹੜਾ ਆਪਾਂ ਜੂੜਾ ਕਰਦੇ, ਜੂੜੇ ਦੇ ਵਿੱਚ ਜੂੜਾ ਉਹ ਆ ਜਾਂਦਾ ਹੁੰਦਾ ਗਾ, ਐਡਾ ਕੁ ਜੂੜਾ ਜਿਹਾ ਬਣ ਜਾਂਦਾ ਗਾ, ਉਹਦੇ ਵਿੱਚ ਆ ਜਾਂਦਾ, ਬਹੁਤ ਵਧੀਆ ਰਹਿੰਦਾ ਗਾ, ਆਰਾਮਦਾਰੀ ਰਹਿੰਦੀ ਆ। ਕੁਛ ਜਰਾਬਾਂ ਦੇ ਜੋੜੇ ਬੁਣ ਲਾਂਗੇ ਅਤੇ ਕਰਸਾਹ 'ਚ ਆਪਾਂ ਹੁਣ ਇਹੀ ਕੰਮ ਕਰਾਂਗੇ। ਪਸ਼ਮ ਆਪਾਂ ਜਿੱਦੇ ਵਧੀਆ ਦਿਨ 'ਚ ਉਹ ਹੋ ਜਾਂਦੇ। ਹੋਰ ਆ ਜਿਹੜੇ ਮੇਰੇ ਲਵੇ ਔਡਰ ਆ ਰਹੇ ਨੇ, ਪਹਿਲਾਂ ਆਪਾਂ ਇਹ ਕੱਢ ਫਿਰ ਆਪਾਂ ਪਸ਼ਮ ਇਕੱਠੀ ਲੈ ਕੇ ਆਵਾਂਗੇ। ਫਿਰ ਚਲੋ ਕਰਸਾਹ 'ਚ ਹੌਲੀ ਹੌਲੀ ਬੁਣ ਲਾਂਗੇ। ਫਿਰ ਆਉਂਦੇ ਸਿਆਲ ਨੂੰ ਹੈ ਨਾ ਵੀ ਪਹਿਲੀ ਸ਼ੁਰੂ ਸਰਦੀਆਂ 'ਚ, ਚੜ੍ਹਦੀ ਸਰਦੀ 'ਚ ਹੀ ਵਿਕਣ ਲੱਗ ਜਾਣਗੇ। ਕਿਉਂ ਹੁਣ ਫਿਰ ਸਾਰੇ ਸਿਆਲ 'ਚ ਉਹ ਹੋ ਜਾਂਦਾ ਗਾ, ਟਾਈਮ ਬਾਹਲਾ ਲੱਗਦਾ ਗਾ ਬੁਣਨ 'ਤੇ, ਇੱਕ ਇੱਕ ਕੁੰਡਾ ਪਾਉਣ 'ਤੇ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।